ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਲਾਈਕ ਕਰ ਲਿਓ, ਸ਼ੇਅਰ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਲੋ ਜੀ, ਕਰਦੇ ਹਾਂ ਵੀਡੀਓ ਸਟਾਰਟ।
ਗਾਇਸ, ਇਹ ਚਾਕਲੇਟ ਤੁਹਾਡੇ ਬਾਈ ਨੇ ਲਿਆ ਕੇ ਦਿੱਤੀ ਮੈਨੂੰ।
ਲੋ ਜੀ ਦੋਸਤੋ, ਕੁੱਤੇ ਹਾਣੀ ਆਪਾਂ ਸ਼ੁਰੂ ਕਰਦੇ ਹਾਂ। ਤੁਸੀਂ ਵੀਡੀਓ ਦੇਖ ਹੀ ਲਿੱਤੀ ਹੋਣੀ ਆ ਵੀ ਕਿਹਦੇ ਲਈ ਆ ਤੇ ਚਾਕਲੇਟ ਖਾਂਦੀ ਆ ਗਾਇਸ ਭੈਣੇ। ਦੇਖਦੇ ਆ ਅੱਗੇ ਕੀ ਕਰਦੀ ਆ।
ਮੈਨੂੰ ਪਸੰਦ ਆ ਮੰਚ।
ਲਓ ਜੀ, ਇਹ ਤਾਂ ਹੋ ਹੀ ਨਹੀਂ ਸਕਦਾ ਬਈ ਇਹ ਕੁਛ ਨਾ ਖਾਵੇ ਵੀਡੀਓ ਵਿੱਚ, ਹਨਾ। ਦੇਖੋ ਕਿਵੇਂ ਖਾਂਦੀ ਆ ਚਟਕਾਰੇ ਲੈ ਲੈ ਕੇ ਚਾਕਲੇਟ, ਜਿਵੇਂ ਭੋਰਾ ਭਰ ਬੱਚੀ ਹੁੰਦੀ ਆ ਡੰਗਰ ਜੀ, ਕਿਵੇਂ ਕਰਦੀ ਆ।
ਤੇ ਹਾਂਜੀ ਗਾਇਸ ਵੀਰੇ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਹਨਾ ਕਿ ਕਿਰਨ ਬਠਿੰਡਾ ਨਾਲ ਪਹਿਲਾਂ ਮੇਰੇ ਥੋੜਾ ਜਿਹਾ ਲੜਾਈ ਹੋ ਗਈ ਸੀ ਹਨਾ। ਕੁਛ ਗਲਤੀ ਹੋਈ ਹਨਾ, ਮੈਂ ਵੀ ਗੁੱਸੇ 'ਚ ਬੋਲਤਾ, ਕੁਛ ਉਹਨੇ ਬੋਲਤਾ ਹਨਾ।
ਲਓ ਜੀ, ਪਹਿਲਾਂ ਡੰਗਰਾਂ ਜੀਆਂ ਇੱਕ ਦੂਏ ਨਾਲ ਇੰਨਾ ਲੜਦੀਆਂ ਸੀਗੀਆਂ ਤੇ ਇੱਕ ਨੇ ਜਵਾਬ ਦਿੱਤਾ ਤਾਂ ਫਿਰ ਇਹਨੂੰ ਐਂ ਹੋ ਜਾਂਦਾ ਤੀ ਵੀ ਉਹਨੇ ਜਵਾਬ ਦਿੱਤਾ, ਮੈਂ ਜਲਦੀ ਜਵਾਬ ਦੇਵਾਂ, ਜਲਦੀ ਵੀਡੀਓ ਪਾਵਾਂ। ਹੁਣ ਕਹਿੰਦੀ ਆ ਮੇਰੀ ਵੀ ਗਲਤੀ ਆ।
ਤੇ ਮੈਂ ਵਿਹਲੀ ਨਹੀਂ ਬਹਿ ਸਕਦੀ, ਗੱਲਾਂ ਕਰਦੇ ਕਰਦੇ ਨਾਲ ਦੀ ਨਾਲ ਤੁਹਾਡੇ ਨਾਲ ਖਾਊਂਗੀ, ਚਟੋਰੀ ਆ ਮੈਂ। ਪ੍ਰਗਟ ਦੇ ਆ, ਪ੍ਰਗਟ ਆ ਟਿਊਸ਼ਨ, ਮੈਨੂੰ ਫੜਾ ਗਿਆ, ਮੈਂ ਉਹਦੇ ਆਉਂਦੇ ਤੇ ਹੀ ਖਾ ਜਾਣੇ।
ਲਓ ਜੀ, ਤੁਸੀਂ ਵੀਡੀਓ ਦੇਖ ਲਿੱਤੀ ਹੋਣੀ ਆ। ਕਹਿੰਦੀ ਮੈਂ ਵਿਹਲੀ ਨਹੀਂ ਬੈਠ ਸਕਦੀ, ਮੈਂ ਖਾਏ ਵੀ ਨਾ, ਵੀ ਜਿੰਨਾ ਚਿਰ ਮੈਂ ਖਾਵਾਂ ਨਾ, ਮੈਂ ਚਟਕੋਰੀ ਆ। ਤੇ ਖਾਧੇ ਵੀ ਆਪਦੇ ਮੁੰਡੇ ਦੇ ਨੇ, ਕਹਿੰਦੀ ਉਹ ਟਿਊਸ਼ਨ ਚਲੇ ਗਿਆ। ਤੇ ਮੈਨੂੰ ਐ ਨਹੀਂ ਸਮਝ ਆਉਂਦੀ ਵੀ ਮਾਂ ਤਾਂ ਹਨਾ ਆਪਦੀ ਚੀਜ਼ ਚੋਂ ਵੀ ਅੱਧੀ ਚੀਜ਼ ਰੱਖਦੀ ਆ ਵੀ ਮੈਂ ਆਪਦੇ ਬੱਚੇ ਨੂੰ ਦਵਾਂ, ਮੇਰਾ ਬੱਚਾ ਆ ਕੇ ਖਾਊਗਾ। ਇਹ ਆਪਦੇ ਬੱਚੇ ਦੀ ਉਹ ਖਾਈ ਜਾਂਦੀ ਆ ਡੰਗਰ ਜੀ। ਮੈਨੂੰ ਤਾਂ ਸਮਝ ਨਹੀਂ ਆਉਂਦਾ ਇਹ ਕੀ ਕਰ
ਸਾਡੀ। ਮੈਂ ਵੀ ਕਿਰਨਾਂ ਨਾਲ ਗੱਲ ਕੀਤੀ ਤੇ ਕਿਰਨਾਂ ਨੇ ਮਤਲਬ ਵਧੀਆ ਗੱਲ ਕੀਤੀ ਮੇਰੇ ਨਾਲ ਪਹਿਲਾਂ ਤੇ, ਪਰ ਮੈਂ ਬਹੁਤ ਬੋਲਤਾ।
ਲੋ ਜੀ, ਇਹ ਹੁਣ ਪਤਾ ਕੀ ਕਹਿੰਦੀ ਆ ਵੀ ਮੈਂ ਕਿਰਨਾਂ ਨਾਲ ਗੱਲ ਕੀਤੀ, ਉਹਨੇ ਮੇਰੇ ਨਾਲ ਕੀਤੀ ਤੇ ਅਸੀਂ ਹੁਣ ਇੱਕ ਦੂਏ ਨਾਲ ਬੋਲਦੀਆਂ। ਤੇ ਪਹਿਲਾਂ ਦੱਸ, ਤੁਹਾਡੇ ਗਰਦਨ ਤੇ ਆਰਾ ਰੱਖਿਆ ਹੋਇਆ ਸੀ ਜਿਹੜਾ ਤੁਸੀਂ ਲੜਦੀਆਂ ਸੀਗੀਆਂ ਵਿਊ ਖਾਤਰ, ਚਾਰ ਵਿਊ ਵੀ ਸਾਨੂੰ ਵੱਧ ਆ ਜਾਣਗੇ? ਕੀ ਕਰਦੀਆਂ ਸੀਗੀਆਂ ਡੰਗਰਾਂ ਜੀਆਂ।
ਕੱਲ੍ਹ ਰਾਤ ਕਿਰਨਾਂ ਨਾਲ ਗੱਲ ਕੀਤੀ ਮੈਂ, ਬਹੁਤ ਮੈਨੂੰ ਵਧੀਆ ਲੱਗਿਆ। ਕਿਰਨਾਂ ਨੇ ਵੀ ਕਿਹਾ, ਕਹਿੰਦੀ ਵੀ ਚੱਲ ਮੈਂ ਵੀ ਕੁਝ ਬੋਲਤਾ, ਤੂੰ ਬੋਲਤਾ, ਆਪਾਂ ਇੱਕ ਦੂਜੇ ਤੋਂ ਸੌਰੀ ਫੀਲ ਕਰ ਲੈਂਦੇ ਹਾਂ ਹਨਾ। ਤੇ ਮੈਂ ਵੀ ਸੌਰੀ ਫੀਲ ਕਰ ਲਈ, ਕਿਰਨਾਂ ਨੇ ਵੀ।
ਹਾਏ ਰੱਬਾ ਸ਼ੁਕਰ ਇਹਦੇ ਵਿੱਚ ਦਿਮਾਗ ਵੀ ਆ। ਮੈਨੂੰ ਤਾਂ ਐਂ ਸੀਗਾ ਵੀ ਇਹਦੇ ਦਿਮਾਗ ਵੀ ਨਹੀਂ ਗਾ, ਵੀ ਇਹਨੂੰ ਇੰਨਾ ਵੀ ਚੱਜ ਹੈਗਾ ਸੌਰੀ ਬੋਲਣ ਦਾ, ਵੀ ਮੈਂ ਸੌਰੀ ਬੋਲਤੀ, ਕਿਰਨਾਂ ਨੇ ਮੈਨੂੰ ਸੌਰੀ ਬੋਲਤੀ। ਮੈਨੂੰ ਤਾਂ ਐਂ ਲੱਗਦਾ ਸੀ ਵੀ ਇਹਨੂੰ ਖਾਣ ਦਾ ਹੀ ਚੱਜ ਆ, ਬਸ ਖਾ ਹੀ ਸਕਦੀ ਆ ਸੂਰੀ ਜੀ, ਇਹ ਹੋਰ ਕੁਛ ਨਹੀਂ ਕਰ ਸਕਦੀ।
ਵੀ ਰਿਐਕਸ਼ਨ ਆ ਗਿਆ ਹਨਾ। ਇਹਨੂੰ ਨਹੀਂ ਸੀ ਮੈਂ ਕਿਹਾ, ਉਹ ਮੈਂ ਇਦਾਂ ਕਿਹਾ ਸੀ ਵੀ ਕਈ ਲੋਕੀ, ਜਿਵੇਂ ਹੁਣ ਮੈਂ ਗਾਇਸ ਵੀਰੇ ਕਹਿੰਦੀ ਆ, ਮੇਰੀ ਕਾਪੀ ਕਰ ਲੈਂਦੇ ਆ ਨਾ, ਮੈਂ ਕਿਹਾ ਵੀ ਮੈਂ ਉਦਾਂ ਕਿਹਾ ਸੀ, ਮੈਂ ਇਹਨੂੰ ਕਮਲੀ ਨੂੰ ਥੋੜੀ ਕਿਹਾ ਸੀ।
ਲਓ ਜੀ, ਹੁਣ ਤੁਸੀਂ ਦੇਖਿਆ ਹੀ, ਇਹਨੇ ਗੱਲੇ ਬਦਲਤੀ। ਕਹਿੰਦੀ ਮੈਂ ਇਹਨੂੰ ਨਹੀਂ ਸੀ ਕਿਹਾ, ਮੈਂ ਤਾਂ ਹੋਰ ਲੋਕਾਂ ਨੂੰ ਕਿਹਾ ਸੀ, ਮੇਰੀ ਕਾਪੀ ਕਰਦੇ ਸੀਗੇ ਤੇ ਇਸ ਕਰਕੇ ਮੈਂ। ਜੇ ਤਾਂ ਇਹਨੂੰ ਨਹੀਂ ਤੀ ਕਿਹਾ, ਫਿਰ ਤੂੰ ਇਹਦੇ ਨਾਲ ਲੜਦੀ ਕਿਉਂ ਸੀਗੀ ਤੇ ਵੀਡੀਓ ਕਿਉਂ ਪਾਉਂਦੀ ਸੀਗੀ ਇਹਦੇ ਪ੍ਰਤੀ? ਤੇ ਹੁਣ ਸੌਰੀ ਕਿਉਂ ਬੋਲਦੀ ਆ ਜੇ ਇਹਨੂੰ ਨਹੀਂ ਤੀ ਤੈਂ ਕਿਹਾ? ਹੁਣ ਕਿੰਨੀ ਡਰਾਮੇਬਾਜ਼ ਔਰਤ ਆ, ਹੁਣ ਬਦਲੇ ਗਈ।
ਇਕੱਲੇ ਦੀ ਮੈਂ ਕਮੈਂਟਾਂ ਦਾ ਸਕਰੀਨਸ਼ਾਟ ਇੱਥੇ ਸਕਰੀਨ ਤੇ ਲਾ ਦੂੰ, ਇੰਸਟਾਗ੍ਰਾਮ ਤੇ ਵੀ, ਇਹਤੇ ਵੀ, ਇਹ ਸੋਚ ਲਿਓ, ਠੀਕ ਆ ਨਾ?
ਨਹੀਂ, ਫਿਰ ਤੂੰ ਚੱਜ ਦੀ ਵੀਡੀਓ ਪਾ ਦਿਆ ਕਰ, ਤੈਨੂੰ ਗਲਤ ਕਮੈਂਟ ਲੋਕੀ ਕਿਉਂ ਕਰਨਗੇ? ਜੇ ਤੂੰ ਚੱਜ ਦਾ ਕੁਛ ਦਿਖਾਵੇਂਗੀ, ਘਰ ਦਾ ਤੂੰ ਕੰਮ ਕਰ ਲੇਂਗੀ ਤੇ ਚੱਜ ਦੀ ਵੀਡੀਓ ਪਾਵੇਂਗੀ, ਫਿਰ ਤੈਨੂੰ ਗਲਤ ਕਮੈਂਟ ਲੋਕੀ ਕਿਉਂ ਕਰਨਗੇ? ਜਦ ਤੈਨੂੰ ਖਾਣ ਤੋਂ ਬਿਨਾਂ ਤਾਂ ਕੋਈ ਕੰਮ ਹੈ ਨਹੀਂਗਾ, ਤੈਨੂੰ ਸਾਰਾ ਦਿਨ ਖਾਓ ਖਾਈ ਹੋਈ ਜਾਂਦੀ ਆ।
ਇਦੋਂ ਹੀ
ਮੈਸ ਵਾਂਗੂ ਚਵਰ ਚਵਰ ਕਰੀ ਓ ਜਾਂਦੀ ਆ ਸਾਰੀ ਵੀਡੀਓ 'ਚ, ਇਹਨੇ ਮੂੰਹ ਨਹੀਂ ਖੜਾਇਆ ਹੈਗਾ। ਹੇ ਰੱਬਾ, ਇਹ ਕਿੰਨਾ ਖਾਂਦੀ ਆ, ਤਾਂ ਹੀ ਤਾਂ ਪਲੀ ਪਈ ਆ। ਤੇ ਮੁੰਡਾ ਵੀ ਸ਼ਰਮ ਮੰਨਦਾ ਏ ਵੀ ਵੀਡੀਓ ਵਿੱਚ ਮੈਂ ਨਹੀਂ ਆਉਣਾ ਹੈਗਾ, ਵੀ ਤੂੰ ਮੇਰੇ ਕੁਰਕੁਰੇ ਖਾ ਗਈ, ਪਰ ਇਹਨੂੰ ਸ਼ਰਮ ਨਹੀਂ ਆਈ ਹੈਗੀ।
ਮੈਨੂੰ ਪਤਾ ਨਾ, ਉਹਨਾਂ ਨੂੰ ਸਾਡੇ ਬਾਰੇ ਕੁਝ ਪਤਾ ਨਹੀਂ, ਸਦਾ ਨਹੀਂ ਚੱਕ ਕੇ।
ਹਜੇ ਤੇਰੇ ਬਾਰੇ ਕੁਛ ਪਤਾ ਹੀ ਨਹੀਂ ਲੋਕਾਂ ਨੂੰ, ਲੋਕ ਤੈਨੂੰ ਜਾਣਦੇ ਹੀ ਨਹੀਂ ਵੀ ਤੂੰ ਕਿੰਨਾ ਕੁ ਖਾਂਦੀ ਆ। ਸਾਰਾ ਦਿਨ ਤਾਂ ਜੁਗਾਲੀ ਕਰੀ ਜਾਂਦੀ ਆ ਮੈਂਸ ਵਾਂਗੂ ਚਵੜ ਚਵੜ। ਤਾਂ ਹੁਣ ਇਹੋ ਜਿਹਾ ਕੀ ਸਿੱਖਿਆ ਦਿੱਤੀ ਆ ਵੀਡੀਓ 'ਚ ਵੀ ਲੋਕਾਂ ਨੂੰ ਸਮਝ ਲੱਗੇ, ਕੋਈ ਉਹਨਾਂ ਦੇ ਪੱਲੇ ਪਵੇ ਅਕਲ ਦੀ ਗੱਲ? ਖਾਣ ਤੋਂ ਬਿਨਾਂ ਤਾਂ ਕੋਈ ਹੋਰ ਵੀਡੀਓ 'ਚ ਦੱਸਿਆ ਏ? ਲਓ ਜੀ, ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਉਮੀਦ ਕਰਦੇ ਹਾਂ ਵਧੀਆ ਲੱਗੀ ਹੋਗੀ। ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਮਿਲਾਂਗੇ ਅਗਲੀ ਨਿਊ ਵੀਡੀਓ ਨਾਲ, ਜਦ ਤੱਕ ਲਈ ਬਾਏ ਬਾਏ।